ਕੇ ਮੁਸਲਮਾਨੋਈ। ਤੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਕਰਮ ਚੰਗੇ ਨਹੀਂ, ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ, ਦੋਵੇਂ ਰੋਣਗੇ। ਕਹਿਣ ਤੋਂ ਭਾਵ ਸੱਚ ਜਦੋਂ ਤੱਕ ਹਿਰਦੇ ਵਿੱਚ ਨਹੀਂ, ਚੰਗੇ ਕਰਮ ਨਹੀਂ, ਉਦੋਂ ਤੱਕ ਬਾਹਰ ਦਾ ਝੁਕਿਆ ਵੀ ਕਈ ਵਾਰੀ ਮਹਾਰਾਜ ਪ੍ਰਵਾਨ ਨਹੀਂ ਕਰਦੇ। ਕਈ ਵਾਰੀ ਆਪਾਂ ਦੇਖਦੇ ਹਾਂ ਬੰਦਾ ਬਾਹਰੋਂ ਝੁਕ ਜਾਂਦਾ ਹੈ, ਪਰ ਗੁਰੂ ਕੀ ਬਾਣੀ ਉਸ ਝੁਕਣ ਨੂੰ ਕਹਿੰਦੀ ਹੈ, ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਹੇ। ਧੰਨ ਗੁਰੂ ਗੋਬਿੰਦ ਸਿੰਘ ਜੀ ਅਕਾਲ ਉਸਤਤ ਵਿੱਚ ਕਹਿੰਦੇ ਨੇ, ਸੀਸ ਪਟ ਕਤ ਜਾ ਕੇ ਕਾਨ ਮੈਂ ਖਜੂਰਾ ਧਸੈ, ਮੂੰਡ ਛੱਟ ਕਤ ਮਿੱਤਰ ਪੁੱਤਰ ਹੋ ਕੇ ਸੋਕ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕੰਨ ਖਜੂਰਾ ਕੀੜਾ ਜਿਹਦੇ ਕੰਨ ਵਿੱਚ ਪੈ ਜਾਂਦਾ ਹੈ ਨਾ, ਦਰਦ ਦੇ ਕਾਰਨ, ਤਕਲੀਫ ਦੇ ਕਾਰਨ ਉਹ ਵੀ ਬੰਦਾ ਬੜਾ ਸਿਰ ਵਾਰ-ਵਾਰ ਧਰਤੀ ਤੇ ਪਟਕਾਉਂਦਾ ਹੈ। ਪਰ ਜਿਹਦੇ ਕੰਨ ਵਿੱਚ ਕੀੜਾ ਪਿਆ ਹੋਇਆ, ਉਹ ਜਦੋਂ ਧਰਤੀ ਤੇ ਸਿਰ ਮਾਰਦਾ, ਉਹਦਾ ਸਿਰ ਮਾਰਨਾ ਝੁਕਣਾ ਨਹੀਂ, ਉਹ ਕੇਵਲ ਤੇ ਕੇਵਲ ਆਪਣੀ ਤਕਲੀਫ ਕਰਕੇ ਸਿਰ ਮਾਰਦਾ ਪਿਆ। ਇਸ ਕਰਕੇ ਜਦੋਂ ਕੋਈ ਬਾਹਰੋਂ ਬਹੁਤੇ ਮਿੱਠੇ ਬੋਲ ਬੋਲੇ ਤੇ ਬਾਹਰੋਂ ਬਹੁਤ ਜ਼ਿਆਦਾ ਝੁਕੀ ਜਾਵੇ, ਤੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ। ਜੰਗਲ ਦੇ ਵਿੱਚ ਹਿਰਨ ਦਾ ਸ਼ਿਕਾਰ ਕਰਨ ਵਾਲਾ ਸ਼ਿਕਾਰੀ ਲੰਮਾ ਪੈ ਜਾਂਦਾ ਹੈ। ਕਈ ਵਾਰੀ ਆਪਾਂ ਦੇਖਦੇ ਨਾ, ਬਾਹਰੋਂ ਜ਼ਬਾਨ ਦੇ ਨਾਲ ਆ ਕੇ ਜਿਹਨੂੰ ਚਾਪਲੂਸੀ ਕਹਿੰਦੇ ਨੇ, ਉਹ ਚਾਪਲੂਸੀ ਸੁਣਨ ਵਿੱਚ ਵੀ ਬੜੀ ਚੰਗੀ ਲੱਗਦੀ ਹੈ ਤੇ ਕਰਨ ਵਿੱਚ ਵੀ ਚੰਗੀ ਲੱਗਦੀ ਹੈ। ਜਦੋਂ ਚਾਪਲੂਸੀ ਸੁਣਦੇ ਆ, ਵੇਖਦੇ ਵੀ ਬੰਦਾ ਤੇ ਲੰਮਾ ਪੈ ਗਿਆ, ਪਰ ਚੇਤੇ ਰੱਖੋ, ਜਿਹੜਾ ਬਾਹਰੋਂ ਬਾਹਲਾ ਮਿੱਠਾ ਬਣ ਕੇ ਲੰਮਾ ਪੈ ਪੈ ਕੇ ਮਿਲਦਾ ਹੈ, ਇੱਕ ਦਿਨ ਕੋਈ ਆਪਣੇ ਬਗਲ ਦੇ ਵਿੱਚੋਂ ਛੁਰੀ ਕੱਢ ਕੇ ਤੇਰੇ ਪੈਰਾਂ ਤੇ ਚਲਾ ਦੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ। ਸ਼ਿਕਾਰ ਕਰਨ ਵਾਲਾ ਸ਼ਿਕਾਰੀ ਲੰਮਾ ਪੈ ਜਾਂਦਾ, ਪਰ ਉਹ ਨਿਮਰਤਾ 'ਚ ਲੰਮਾ ਨਹੀਂ ਪਿਆ, ਹਿਰਨ ਦਾ ਸ਼ਿਕਾਰ ਕਰਨ ਵਾਸਤੇ ਲੰਮਾ ਪਿਆ। ਇਸ ਲਈ ਜਦੋਂ ਤੱਕ ਇਸ ਤਰ੍ਹਾਂ ਦੀ ਈਰਖਾ, ਇਸ ਤਰ੍ਹਾਂ ਦਾ ਕਪਟ ਮਨ ਦੇ ਵਿੱਚ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਾਹਰੋਂ ਕਪਟ ਰੱਖਣ ਵਾਲਾ ਬੰਦਾ, ਚਾਪਲੂਸੀ ਕਰਨ ਵਾਲਾ ਬੰਦਾ ਗੁਰੂ ਕਾ ਖਾਲਸਾ ਨਹੀਂ ਕਹਾ ਸਕਦਾ। ਖਾਲਸਾ ਉਹੀ ਕਹਿਲਵਾ ਸਕਦਾ ਹੈ, ਖਾਲਸਾ ਖਾਸ ਕਹਾਵੈ ਸੋਈ ਜਾ ਕੈ ਹਿਰਦੈ ਭਰਮ ਨਾ ਹੋਈ। ਜਿਹਦੇ ਅੰਦਰ ਭਰਮ ਨਹੀਂ, ਜਿਹਦੇ ਅੰਦਰ ਕਪਟ ਨਹੀਂ, ਜਿਹਦੇ ਅੰਦਰ ਦਵੈਸ਼ ਨਹੀਂ, ਜਿਹਦੇ ਅੰਦਰ ਈਰਖਾ ਨਹੀਂ, ਉਹ ਵਾਹਿਗੁਰੂ ਜੀ ਕਾ ਖਾਲਸਾ ਬਣਦਾ ਹੈ। ਕੇਵਲ ਬਾਹਰੋਂ ਚੋਲੇ ਪਾ ਕਰਕੇ ਬੰਦਾ ਖਾਲਸਾ ਨਹੀਂ ਬਣ ਸਕਦਾ। ਇਹੀ ਕਾਰਨ ਸੀ ਕਿ ਭਾਵੇਂ ਜਿਨ੍ਹਾਂ ਨੇ ਅੱਜ ਦੇ ਦਿਨ ਇੱਥੇ ਬਾਬਾ ਆਸਾ ਸਿੰਘ ਜੀ ਦੇ ਉੱਤੇ, ਬਾਬਾ ਜਗਦੀਸ਼ ਸਿੰਘ ਜੀ ਤੇ, ਬਾਬਾ ਭਗਤ ਸਿੰਘ ਜੀ ਤੇ ਬਾਬਾ ਕਰਮਵੀਰ ਸਿੰਘ ਤੇ ਗੋਲੀ ਚਲਾਈ ਹੋਵੇਗੀ, ਉਹਨਾਂ ਦੇ ਧਾਰਮਿਕ ਚੋਲੇ ਹੋਣਗੇ, ਆਪਣੇ ਆਪ ਨੂੰ ਭਾਵੇਂ ਉਹ ਖਾਲਸੇ ਵੀ ਕਹਿੰਦੇ ਹੋਣਗੇ, ਪਰ ਧਾਰਮਿਕ ਚੋਲੇ ਪਾ ਕਰਕੇ ਕਦੇ ਵੀ ਗੁਰੂ ਕਾ ਖਾਲਸਾ ਨਹੀਂ ਬਣਿਆ ਜਾ ਸਕਦਾ। ਜਪਜੀ ਸਾਹਿਬ ਵਿੱਚ ਬਚਨ ਹੈ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿਸ ਬੰਦੇ ਦੇ ਅੰਦਰ ਦਇਆ ਦਾ ਗੁਣ ਨਹੀਂ, ਜਿਸ ਬੰਦੇ ਦੇ ਹੱਥ ਹੱਤਿਆ ਦੇ ਨਾਲ ਰੰਗੇ ਹੋਏ ਆ, ਉਹ ਬੰਦਾ ਖਾਲਸਾ ਨਹੀਂ ਕਹਿਲਵਾ ਸਕਦਾ। ਇਸ ਲਈ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਅੱਜ ਜਿਹੜਾ ਕੁਟੰਬ, ਕੁਟੰਬ ਪਰਿਵਾਰ ਦੇ ਜੀਆਂ ਵਾਸਤੇ ਵੀ ਕਹਿ ਲਈਦਾ, ਤੇ ਕੁਟੰਬ ਉਹਨਾਂ ਲੋਕਾਂ ਵਾਸਤੇ ਵੀ ਕਹਿ ਸਕਦੇ ਜਿਹੜੇ ਸੁੱਖ ਵਿੱਚ ਨਾਲ ਆ ਕੇ ਬਹਿੰਦੇ ਪਰ ਦੁੱਖ ਦੀ ਘੜੀ ਵਿੱਚ ਬਾਤ ਵੀ ਨਹੀਂ ਪੁੱਛਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ। ਜਦੋਂ ਤਾਂ ਸੁੱਖ ਹੈ ਕੋਲ ਬਹਿੰਦੇ ਨੇ, ਦੁੱਖ ਦੀ ਘੜੀ ਆਈ ਤੇ ਵੇਖਦੇ ਵੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੇ ਮੇਰੇ ਨਾਲ ਨਹੀਂ ਰੁਕਣਾ, ਇਹੋ ਕੁਟੰਬ ਤੂੰ ਜੇ ਦੇਖਦਾ। ਇਸੇ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਉਦਾਸੀਆਂ ਤੇ ਗਏ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਮਾਤਾ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਸ਼ਿਕਵਾ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਨੇ, ਕਹਿੰਦੇ ਤੇਰਾ ਸਾਡੇ ਨਾਲ ਵੀ ਕੋਈ ਮੋਹ ਨਹੀਂ, ਆਪਣੀ ਘਰਵਾਲੀ ਨਾਲ ਬੱਚਿਆਂ ਨਾਲ ਕੋਈ ਮੋਹ ਨਹੀਂ, ਕਿਤੇ ਰਿਸ਼ਤੇਦਾਰ ਨਾਲ ਮੋਹ ਨਹੀਂ, ਘਰ ਛੱਡ ਕੇ ਉਦਾਸੀਆਂ ਤੇ ਤੁਰ ਜਾਂਦਾ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਉਦਾਸੀਆਂ ਤੇ ਜਾਣਾ ਮੇਰਾ ਧਰਮ ਹੈ, ਲੋਕਾਂ ਨੂੰ ਰੱਬ ਦਾ ਸੁਨੇਹਾ ਦੇਣ ਵਾਸਤੇ ਆਇਆ। ਤੇ ਅੱਗੋਂ ਮਾਤਾ ਨੇ ਕਿਹਾ ਕਿ ਫਿਰ ਸਾਡਾ ਖਿਆਲ ਨਹੀਂ ਆਉਂਦਾ ਮਾਂ ਤੇ ਪਿਓ ਦਾ? ਤੇ ਧੰਨ ਗੁਰੂ ਨਾਨਕ ਦੇਵ ਕਹਿੰਦੇ ਮਾਤਾ ਪਿਤਾ ਤੇ ਮੇਰੇ ਨਾਲ ਜਾਂਦੇ ਆ, ਮੇਰੀ ਘਰ ਵਾਲੀ ਵੀ ਨਾਲ ਜਾਂਦੀ ਹੈ, ਮੇਰਾ ਸਹੁਰਾ ਤੇ ਮੇਰੀ ਸੱਸ ਵੀ ਨਾਲ ਜਾਂਦੀ ਹੈ, ਮੇਰਾ ਭਰਾ ਵੀ ਨਾਲ ਜਾਂਦਾ ਹੈ। ਤੇ ਮਾਤਾ ਥੋੜਾ ਸੋਚਾਂ ਵਿੱਚ ਪੈ ਗਈ, ਕਹਿਣ ਲੱਗੀ ਕਿਤੇ ਬਾਹਰ ਨਵੀਂ ਤੇ ਨਹੀਂ ਮਾਂ ਬਣਾ ਲਈ, ਹੋਰ ਤੇ ਨਹੀਂ ਵਿਆਹ ਕਰਵਾ ਲਿਆ। ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ ਬਾਬਾ ਕੀ ਗੱਲਾਂ ਕਰਦਾ? ਭਾਈ ਮਰਦਾਨਾ ਕਹਿੰਦਾ ਬਾਬੇ ਦੀਆਂ ਰਮਜ਼ਾਂ ਡੂੰਘੀਆਂ ਨੇ, ਬਾਬੇ ਨੂੰ ਪੁੱਛੀਏ। ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਮਾਤਾ ਕਹਿੰਦੀ ਹੈ, ਲਾਲ ਜੀ ਮੈਨੂੰ ਤੁਹਾਡੀਆਂ ਗੱਲਾਂ ਨਾ ਘੁਮਾਈਆਂ ਹੋਈਆਂ ਸਮਝ ਨਹੀਂ ਆਉਂਦੀਆਂ, ਸਿੱਧਾ ਸਮਝਾਓ। ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਿਆ, ਉਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਮਹਾਰਾਜ ਕਹਿੰਦੇ ਮਾਤਾ ਮਤ ਪਿਤਾ ਸੰਤੋਖ। ਮੇਰੇ ਨਾਲ ਮੇਰੀ ਮਾਂ ਜਾਂਦੀ ਹੈ, ਮੇਰਾ ਪਿਓ ਜਾਂਦਾ ਹੈ, ਮੇਰੇ ਭਰਾ ਜਾਂਦੇ ਨੇ, ਮੇਰੀ ਘਰ ਵਾਲੀ ਜਾਂਦੀ ਹੈ, ਸੱਸ ਤੇ ਸਹੁਰਾ ਵੀ ਜਾਂਦੇ ਨੇ। ਤੇ ਮਹਾਰਾਜ ਨੇ ਪੁੱਛਿਆ ਕੌਣ ਹੈ ਮਾਤਾ? ਕਹਿੰਦੇ ਮਾਤਾ ਮਤ, ਜਿਹੜੀ ਚੰਗੀ ਮਤ ਮੇਰੀ ਮਾਂ ਹੈ। ਪਿਤਾ ਸੰਤੋਖ, ਸੰਤੋਖ ਮੇਰਾ ਪਿਓ ਹੈ। ਸਹਿਜ ਉਹ ਮੇਰੇ ਭਰਾ ਨੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿਹਨਤ ਮੇਰੀ ਘਰ ਵਾਲੀ ਹੈ। ਇਸ ਤਰ੍ਹਾਂ ਇਹ ਸਾਰਾ ਸ਼ਬਦ ਤੇ ਬਹੁਤ ਲੰਮੇਰਾ, ਪਰ ਮੇਰੇ ਕਹਿਣ ਤੋਂ ਭਾਵ ਮਹਾਰਾਜ ਨੇ ਸਮਝਾਇਆ ਕਿ ਬੰਦਿਆ ਚੰਗੇ ਕਰਮ ਕਮਾ, ਜਿਨ੍ਹਾਂ ਪਿੱਛੇ ਪਾਪ ਕਮਾਉਣਾ ਉਹਨਾਂ ਨੇ ਨਾਲ ਨਹੀਂ ਖੜਨਾ। ਦੇਖੋ ਧੰਨ ਗੁਰੂ ਨਾਨਕ ਦੇਵ ਜੀ ਨੇ ਕਿੰਨਾ ਸੋਹਣਾ ਸੁਨੇਹਾ ਸੰਸਾਰ ਨੂੰ ਦਿੱਤਾ। ਜੰਗਲਾਂ ਵਿੱਚ ਭਟਕਣ ਵਾਲੇ ਲੋਕ ਉਹਨਾਂ ਨੂੰ ਘਰ ਵਿੱਚ ਰਹਿ ਕਰਕੇ ਭਗਤੀ ਕਰਨੀ ਸਿਖਾਈ, ਪਰ ਕਿਤੇ ਗੁਰੂ ਨਾਨਕ ਸਾਹਿਬ ਨਾਲ ਕਿਹੜਾ ਈਰਖਾ ਨਹੀਂ ਸੀ ਕਮਾਈ ਗਈ। ਜਿਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪ੍ਰਚਾਰ ਤੇ ਤੁਰੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਵੀ ਈਰਖਾ ਕਮਾਈ। ਧੰਨ ਗੁਰੂ ਅਮਰਦਾਸ ਜੀ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਤੀਸਰੇ ਰੂਪ ਵਿੱਚ ਪ੍ਰਗਟ ਹੋਏ, ਤੀਸਰਾ ਮਹੱਲਾ ਬਣੇ। ਇਤਿਹਾਸ ਕਹਿੰਦੇ ਜਦੋਂ ਧੰਨ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਤੇ ਗੁਰੂ ਪੁੱਤਰ ਨੇ ਆ ਕਰਕੇ ਗੁਰੂ ਅਮਰਦਾਸ ਨੂੰ ਲੱਤ ਮਾਰ ਕੇ ਠਾਣਾ ਚਾਹਿਆ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਹਿਰਦਾ ਵੇਖੋ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਭੁੰਮ। ਲੱਤ ਮਾਰੀ ਧੰਨ ਗੁਰੂ ਅਮਰਦਾਸ ਜੀ ਨੂੰ ਤੇ ਧੰਨ ਗੁਰੂ ਅਮਰਦਾਸ ਖੜੇ ਹੋ ਕੇ ਕਹਿੰਦੇ, ਭਾਈ ਮੇਰਾ ਸਰੀਰ ਬਜ਼ੁਰਗ ਹੈ, ਹੱਡ ਕਠੋਰ ਨੇ, ਤੈਨੂੰ ਦਰਦ ਹੋਈ ਹੋਵੇਗੀ, ਤੁਸੀਂ ਬਹਿ ਜਾਓ। ਮਹਾਰਾਜ ਨੇ ਰੋਸ ਨਹੀਂ ਕੀਤਾ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਪ੍ਰਿਥੀ ਚੰਦ ਨੇ ਕਿੰਨਾ ਧਰੋਹ ਕਮਾਇਆ, ਕਦੇ ਸੁਲਹੀ ਖਾਨ ਨੂੰ ਚੜਾ ਕਰਕੇ ਲੈ ਆਇਆ, ਕਦੇ ਕਿਸੇ ਤਰ੍ਹਾਂ ਦਾ, ਕਦੇ ਕਿਸੇ ਤਰ੍ਹਾਂ ਦਾ ਤਰੀਕਾ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਐਸੀ ਈਰਖਾ ਭਰੇ ਮਾਹੌਲ ਦੇ ਵਿੱਚ, ਐਸੇ ਦਵੈਸ਼ ਭਰੇ ਮਾਹੌਲ ਦੇ ਵਿੱਚ ਵੀ ਰੱਬ ਦੇ ਹੁਕਮ ਵਿੱਚ ਟਿਕਦੇ। ਜਿਸ ਸਮੇਂ ਸੁਲਹੀ ਖਾਨ ਚੜ੍ਹ ਕੇ ਆਇਆ ਤੇ ਉਸ ਸਮੇਂ ਕਿਹਾ ਮਹਾਰਾਜ ਨੂੰ ਕਿ ਜਾਈਏ, ਕੋਈ ਗੱਲਬਾਤ ਕਰਕੇ ਸਮਝੌਤਾ ਕਰੀਏ, ਚਿੱਠੀ ਭੇਜ ਦਈਏ ਜਾਂ ਬੰਦੇ ਭੇਜ ਕਰਕੇ ਮਤਾ ਕਰ ਲਈਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤਰੀਕੇ ਦੱਸਦੇ ਆ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਵੱਖ-ਵੱਖ ਤਰ੍ਹਾਂ ਦੇ ਤਰੀਕੇ ਲੋਕਾਂ ਨੇ ਦੱਸੇ, ਪਰ ਮੇਰਾ ਕੀ ਸੁਭਾਅ ਹੈ, ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਮੈਂ ਲੋਕਾਂ ਦੇ ਆਸਰੇ ਤੇ ਨਹੀਂ, ਰੱਬ ਦੇ ਆਸਰੇ ਤੇ ਟਿਕਿਆ। ਤੇ ਜਿਹੜਾ ਸੁਲਹੀ ਖਾਨ ਮੈਨੂੰ ਮਾਰਨ ਦੀਆਂ ਗੱਲਾਂ ਕਰਦਾ ਸੀ, ਉਹ ਸੁਲਹੀ ਖਾਨ ਮੇਰੇ ਕੋਲ ਪਹੁੰਚਣ ਤੋਂ ਪਹਿਲਾਂ ਰਾਹ ਵਿੱਚ ਹੀ ਮਰ ਗਿਆ। ਸੁਲਹੀ ਤੇ ਨਾਰਾਇਣ ਰਾਖ। ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਇਤਨੀ ਈਰਖਾ ਹੋਈ, ਪਰ ਸਮਾਂ ਵੇਖੋ ਸਤਿਗੁਰੂ ਇਹੀ ਸਮਝਾਉਂਦੇ ਰਹੇ ਕਿ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਹੋ ਸਕਦਾ ਹੈ ਅੱਜ ਸੰਸਾਰ ਵਿੱਚ ਚਾਪਲੂਸੀ ਦਾ ਮੁੱਲ ਪੈਂਦਾ ਹੋਵੇ, ਹੋ ਸਕਦਾ ਹੈ ਅੱਜ ਸੰਸਾਰ ਵਿੱਚ ਬਾਹਰ ਪਰਪੰਚ ਪਖੰਡ ਦਾ ਮੁੱਲ ਪੈਂਦਾ ਹੋਵੇ, ਪਰ ਤੂੰ ਰੱਬ ਦੇ ਭਰੋਸੇ ਤੇ ਤੁਰਦਾ ਰਹੀਂ, ਰੱਬ ਤੇ ਭਰੋਸਾ ਰੱਖੀ, ਦੁਨੀਆ ਤੇਰਾ ਮੁੱਲ ਪਾਵੇ ਨਾ ਪਾਵੇ, ਪਰ ਜਿੱਦਣ ਗੁਰੂ ਗੋਬਿੰਦ ਸਿੰਘ ਤੇਰੇ ਸਿਰ ਤੇ ਹੱਥ ਰੱਖੇਗਾ, ਤੇਰੇ ਲੱਖਾਂ ਨਿੰਦਕ ਹੋਣ, ਲੱਖਾਂ ਦੁਸ਼ਮਣ ਹੋਣ, ਲੱਖਾਂ ਦੁਸ਼ਮਣ ਤੈਨੂੰ ਮਾਰਨ ਵਾਲੇ ਆ ਜਾਣ, ਪਰ ਜਦੋਂ ਬਾਜਾਂ ਵਾਲੇ ਦਾ ਹੱਥ ਸਿਰ ਤੇ ਟਿਕ ਜਾਂਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ। ਗੁਰੂ ਗੋਬਿੰਦ ਸਿੰਘ ਦਾ ਜਿਨ੍ਹਾਂ ਦੇ ਸਿਰ ਤੇ ਹੱਥ ਹੈ, ਮਹਾਰਾਜ ਉਹਨਾਂ ਨੂੰ ਬਚਾ ਕੇ ਰੱਖਦੇ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਚੱਲਦੀ। ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਦੋਂ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਬਾਬੇ ਬਕਾਲੇ ਦੀ ਧਰਤੀ ਤੇ, ਧੀਰ ਮੱਲ ਨੇ ਗੋਲੀ ਚਲਾ ਦਿੱਤੀ ਤੇ ਧੰਨ ਗੁਰੂ ਤੇਗ ਬਹਾਦਰ ਜੀ ਨੇ ਰੋਸ ਨਹੀਂ ਕੀਤਾ। ਗੁਰੂ ਤੇਗ ਬਹਾਦਰ ਜੀ ਖੜੇ ਹੋਏ, ਮਹਾਰਾਜ ਕਹਿੰਦੇ, ਧੀਰ ਮੱਲ, ਤੂੰ ਗੋਲੀ ਮੇਰੇ ਤੇ ਨਹੀਂ ਚਲਾਈ, ਤੂੰ ਗੋਲੀ ਆਪਣੇ ਆਪ ਤੇ ਚਲਾਈ ਹੈ। ਪੁੱਛਿਆ ਜੀ ਉਹ ਕਿਵੇਂ? ਮੱਖਣ ਸ਼ਾਹ ਲੁਬਾਣਾ ਕਹਿੰਦਾ ਵੀ ਉਹ ਕਿਵੇਂ? ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਜਿਹੜਾ ਰੱਬ ਦੇ ਰਾਹ ਤੇ ਤੁਰਨ ਵਾਲਿਆਂ ਵਾਸਤੇ ਕੰਡੇ ਬੀਜਦਾ, ਉਹਨਾਂ ਦਾ ਰਸਤਾ ਰੱਬ ਆਪ ਸਾਫ਼ ਕਰਦਾ ਹੈ, ਪਰ ਜਿਹੜੇ ਰੱਬ ਦੇ ਪਿਆਰਿਆਂ ਨਾਲ ਈਰਖਾ ਕਰਕੇ ਰੱਬ ਦੇ ਪਿਆਰੇ ਤੇ ਗੋਲੀ ਚਲਾਉਂਦੇ ਆ, ਉਸੇ ਗੋਲੀ ਦੇ ਨਾਲ ਉਹ ਇੱਕ ਦਿਨ ਖੁਦ ਵੀ ਮਰ ਜਾਂਦੇ ਆ। ਇਹ ਧੰਨ ਗੁਰੂ ਤੇਗ ਬਹਾਦਰ ਜੀ ਦੇ ਨਾਲ ਈਰਖਾ ਹੋਈ ਤੇ ਮਹਾਰਾਜ ਨੇ ਬਚਨ ਕੀਤੇ ਤੇ ਮੱਖਣ ਸ਼ਾਹ ਲੁਬਾਣੇ ਨੂੰ ਕਿਹਾ ਕਿ ਈਰਖਾ ਦਾ ਜਵਾਬ ਨਹੀਂ ਦੇਣਾ, ਰੱਬ ਦੇ ਭਾਣੇ, ਰੱਬ ਦੇ ਹੁਕਮ ਵਿੱਚ ਰਹਿਣਾ, ਰੱਬ ਦੀ ਰਜ਼ਾ ਵਿੱਚ ਰਹਿਣਾ, ਰੱਬ ਆਪਣੇ ਆਪ ਸਾਡੀ ਸਹਾਇਤਾ ਕਰੇਗਾ। ਵੇਖੋ, ਪਰ ਇਤਿਹਾਸ ਕਹਿੰਦਾ ਹੈ ਕਿ ਜਦੋਂ ਗੋਲੀ ਚੱਲੀ ਤੇ ਬਾਬਾ ਮੱਖਣ ਸ਼ਾਹ ਲੁਬਾਣੇ ਨੂੰ ਧੰਨ ਗੁਰੂ ਤੇਗ ਬਹਾਦਰ ਜੀ ਹੱਥ ਝਾੜ ਕੇ ਤੇ ਹੱਸ ਕੇ ਕਹਿੰਦੇ, ਮੱਖਣ ਸ਼ਾਹ, ਇਹ ਗੋਲੀ ਪਤਾ ਕਿਉਂ ਚੱਲੀ ਆ? ਕਹਿੰਦਾ ਜੀ ਕਿਉਂ? ਆ ਕਹਿੰਦੇ, ਜਿਹੜੀਆਂ ਮੋਹਰਾਂ ਦਾ ਮੱਥਾ ਧਰਿਆ ਹੀ ਆ ਕੇ, ਆ ਮੋਹਰਾਂ ਕਰਕੇ ਗੋਲੀ ਚੱਲੀ ਆ। 26 ਸਾਲ 9 ਮਹੀਨੇ ਦੇ ਗੁਪਤ ਭੋਰੇ ਵਿੱਚ ਬੈਠੇ ਸੀ, ਕਿਸੇ ਨੇ ਆ ਕੇ ਪੁੱਛਿਆ ਨਹੀਂ, ਅੱਜ ਮਾਇਆ ਆਈ ਹੈ ਤੇ ਮਾਇਆ ਨੇ ਗੋਲੀ ਚਲਾ ਦਿੱਤੀ। ਸੱਚੀ ਗੱਲ ਹੈ, ਜਿਹੜੇ ਈਰਖਾ ਕਰਕੇ ਗੋਲੀ ਚਲਾਉਂਦੇ ਵੀ ਹੋਣਗੇ, ਉਹ ਸੇਵਾ ਦੀ ਚਾਹਤ ਨਾਲ ਨਹੀਂ ਆਉਂਦੇ, ਉਹ ਤੇ ਖਾਣ ਦੀ ਚਾਹਤ ਨਾਲ ਆਉਂਦੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਜੇਕਰ ਕਿਸੇ ਨੂੰ ਤਿਆਰ ਕੀਤਾ, ਆਪਣਾ ਬਾਣਾ ਬਖਸ਼ਿਆ ਤੇ ਕੇਵਲ ਤੇ ਕੇਵਲ ਗੁਰੂ ਕੇ ਨਿਹੰਗ ਸਿੰਘਾਂ ਨੂੰ ਬਖਸ਼ਿਆ। ਮਹਾਰਾਜ ਨੇ ਬਚਨ ਕੀਤੇ, ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗੇ ਸਿੰਘ ਜੋਧੇ ਧਰੇ ਨੀਲ ਭੇਸਾ। ਤੇ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ। ਉਸੇ ਖਾਲਸਾ ਪੰਥ ਨੂੰ ਹਜੂਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਨੇ ਨਿਸ਼ਾਨ ਨਗਾਰਾ ਦੇ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਸਥਾਪਨਾ ਕਰਕੇ ਪੰਜਾਬ ਭੇਜਿਆ। ਪਰ ਇਹ ਗੱਲ ਸੱਚੀ ਹੈ ਜਦੋਂ ਪਹਾੜਾਂ ਦੀਆਂ ਚੋਟੀਆਂ ਤੋਂ ਦਰਿਆ ਨਿਕਲਦੇ ਆ, ਤੇ ਇਹ ਕਦੇ ਵੀ ਨਹੀਂ ਹੁੰਦਾ ਵੀ ਦਰਿਆਵਾਂ ਵਾਸਤੇ ਰਸਤਾ ਸਾਫ਼ ਹੀ ਹੁੰਦਾ। ਜਦੋਂ ਦਰਿਆ ਨਿਕਲਦੇ ਆ, ਜਿਤਨਾ ਵੱਡਾ ਦਰਿਆ ਹੁੰਦਾ, ਉਤਨੇ ਵੱਡੇ ਪਹਾੜਾਂ ਦੇ ਚਟਾਨ ਪੱਥਰ ਦਰਿਆ ਦਾ ਰਸਤਾ ਰੋਕਦੇ ਆ। ਪਰ ਪਿਆਰਿਓ, ਦਰਿਆ ਦਾ ਰਸਤਾ ਜਦੋਂ ਪੱਥਰ ਰੋਕਦੇ ਆ, ਦਰਿਆ ਆਪਣਾ ਰਸਤਾ ਨਹੀਂ ਬਦਲਦੇ, ਦਰਿਆ ਅਗਾਂਹ ਵੱਧਦੇ ਆ। ਜਿੰਨੇ ਜ਼ਿਆਦਾ ਪੱਥਰ ਰਸਤਾ ਰੋਕਦੇ ਆ, ਦਰਿਆ ਦੇ ਪਾਣੀ ਦੀ ਓਨੀ ਆਵਾਜ਼ ਉੱਚੀ ਹੁੰਦੀ ਹੈ। ਬਸ ਇਸੇ ਤਰ੍ਹਾਂ ਇਹ ਬੁੱਢਾ ਦਲ ਰੂਪੀ ਦਰਿਆ ਹਜੂਰ ਸਾਹਿਬ ਤੋਂ ਚੱਲਿਆ, ਪੰਜਾਬ ਦੀ ਧਰਤੀ ਤੇ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ। ਪਰ ਇਹ ਵੀ ਸੱਚ ਹੈ ਕਿ ਇਸੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਦੇ ਨਾਲ ਵੀ ਈਰਖਾ ਕਮਾਈ ਗਈ, ਇਤਿਹਾਸ ਨੂੰ ਲੁਕਾਇਆ ਗਿਆ। ਆਪਣੇ ਆਪ ਨੂੰ ਦੋ ਕਿਤਾਬਾਂ ਪੜ੍ਹ ਕੇ ਵਿਦਵਾਨ ਕਹਿਣ ਵਾਲਿਆਂ ਨੇ ਉਸ ਬਾਬਾ ਵਿਨੋਦ ਸਿੰਘ ਵਾਸਤੇ ਗਦਾਰ ਸ਼ਬਦ ਤੱਕ ਵਰਤੇ, ਜਿਸ ਬਾਬਾ ਵਿਨੋਦ ਸਿੰਘ ਨੂੰ ਗੁਰੂ ਅੰਗਦ ਸਾਹਿਬ ਦੀ ਸਤਵੀਂ ਵੰਸ਼ ਕਿਹਾ ਜਾਂਦਾ, ਜਿਸ ਬਾਬਾ ਵਿਨੋਦ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਨੇ ਹੱਥੀਂ ਸ਼੍ਰੀ ਸਾਹਿਬ ਨਿਸ਼ਾਨ ਨਗਾਰਾ ਦੇ ਕੇ ਤੋਰਿਆ। ਇਹ ਈਰਖਾ ਤੇ ਸ਼ੁਰੂ ਤੋਂ ਚੱਲਦੀ ਹੈ। ਤੇ ਜੇ ਉਸ ਤੋਂ ਬਾਅਦ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਸਮਾਂ ਆਇਆ, ਉਸ ਸਮੇਂ ਵੀ ਜੱਸਾ ਸਿੰਘ ਰਾਮਗੜੀਆ ਨੇ ਵੀ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਨਾਲ ਇੱਕ ਵਾਰੇ ਧਰੋਹ ਕਮਾਇਆ, ਜਲੰਧਰ ਦੇ ਨਵਾਬ ਦੇ ਹੇਠਾਂ ਨੌਕਰੀ ਵੀ ਕੀਤੀ ਤੇ ਸਿੰਘਾਂ ਦੇ ਉੱਤੇ ਹੀ ਫੌਜ ਚੜ੍ਹਾ ਕਰਕੇ ਲੈ ਕੇ ਆਏ। ਪਰ ਉਦੋਂ ਵੀ ਖਾਲਸਾ ਪੰਥ ਬੁੱਢਾ ਦਲ ਰੂਪੀ ਦਰਿਆ ਰੁਕਿਆ ਨਹੀਂ, ਦਰਿਆ ਇਸੇ ਤਰ੍ਹਾਂ ਅਗਾਂਹ ਚੱਲਦਾ ਰਿਹਾ। ਔਰ ਫਿਰ ਜਿਨ੍ਹਾਂ ਨੂੰ ਬੁੱਢਾ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਉਹਨਾਂ ਦੇ ਅਗਾਂਹ ਆਉਣ ਵਾਲਿਆਂ ਨੇ ਸਰਹੰਦ ਦੀ ਧਰਤੀ ਤੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ 1 ਲੱਖ ਮੋਹਰਾਂ ਦਾ ਸਮਝੌਤਾ ਕਰਕੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੇ ਉੱਤੇ ਅਬਦਾਲੀ ਤੋਂ ਹਮਲਾ ਕਰਵਾਇਆ। ਉਹਨਾਂ ਨੇ ਬਾਬਾ ਹਨੂਮਾਨ ਸਿੰਘ ਦੇ ਉੱਤੇ ਅੰਗਰੇਜ਼ਾਂ ਨਾਲ ਮਿਲ ਕਰਕੇ ਅੰਗਰੇਜ਼ਾਂ ਤੋਂ ਬਾਬਾ ਹਨੂਮਾਨ ਸਿੰਘ ਤੇ ਹਮਲਾ ਕਰਵਾਇਆ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਪੰਥ ਦੀ ਸਥਾਪਨਾ ਕੀਤੀ ਹੈ, ਇਸ ਪੰਥ ਨੂੰ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਈਰਖਾ ਦਾ ਵੀ ਸਾਹਮਣਾ ਕਰਨਾ ਪੈਂਦਾ। ਪਰ ਇਹ ਸੱਚ ਹੈ, ਜਿਤਨੀਆਂ ਜ਼ਿਆਦਾ ਰੁਕਾਵਟਾਂ ਖਾਲਸਾ ਪੰਥ ਬੁੱਢਾ ਦਲ ਦੇ ਰਾਹ ਵਿੱਚ ਆਉਂਦੀਆਂ, ਬੁੱਢਾ ਦਲ ਓਨਾ ਜ਼ਿਆਦਾ ਆਕਾਸ਼ ਵਿੱਚ ਆਉਂਦਾ। ਜਿਸ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਜੀ 96 ਕਰੋੜੀ ਕਥਾ ਵਿੱਚ ਬਚਨ ਕਰਿਆ ਕਰਦੇ ਸੀ ਕਿ ਇਹ ਜੋਤ ਕਿਸੇ ਬੰਦੇ ਦੀ ਲਾਈ ਹੋਈ ਨਹੀਂ, ਇਹ ਜੋਤ ਬੁੱਢੇ ਦਲ ਦੀ ਸ਼ਹੀਦਾਂ ਦੀ ਗੁਰੂ ਗੋਬਿੰਦ ਸਿੰਘ ਦੀ ਹੱਥੀਂ ਲਾਈ ਹੋਈ ਹੈ। ਇਹ ਜੋਤ ਮੱਧਮ ਤੇ ਹੋ ਸਕਦੀ ਹੈ, ਜੋਤ ਬੁਝ ਨਹੀਂ ਸਕਦੀ, ਪਰ ਜਿਹੜਾ ਬੁੱਢਾ ਦਲ ਦੀ ਜੋਤ ਨੂੰ ਬੁਝਾਉਣ ਦਾ ਯਤਨ ਕਰਦਾ, ਉਹਦੀਆਂ ਕੁਲਾਂ ਦਾ ਨਾਸ ਜ਼ਰੂਰ ਹੋ ਜਾਂਦਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ, ਜਿਸ ਕੀ ਸਾਜਨਾ ਹਮ ਕਰੀ ਖਾਸ ਆਪਣੇ ਹਾਥ, ਤਿਸ ਕੀ ਸੰਸਰ ਜੋ ਕਰੇ ਕੁਲ ਸੇਤੀ ਕਰ ਜਾਤ।
ਇਹ ਕਲਗੀਧਰ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੇ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ ਦੇਸ਼ਾਂ ਵਿਦੇਸ਼ਾਂ ਵਿੱਚ ਵਿਚਰ ਕੇ ਅੱਜ ਵੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਜਿਨ੍ਹਾਂ ਦੀ ਅਗਵਾਈ ਵਿੱਚ ਪ੍ਰਚਾਰ ਕਰ ਰਿਹਾ। ਪਰ ਵੇਖੋ, ਜਿਹੜਾ ਅੱਜ ਦਾ ਦਿਨ ਹੈ, ਅੱਜ ਦੇ ਦਿਨ ਪੰਥ ਦੇ ਦੋਖੀਆਂ ਵੱਲੋਂ, ਈਰਖਾਲੂ ਪੁਰਸ਼ਾਂ ਵੱਲੋਂ ਇਸ ਧਰਤੀ ਤੇ ਸ਼ਹੀਦਾਂ ਦਾ ਉਹ ਸਥਾਨ ਜਿੱਥੇ ਗੁਰੂ ਕੇ ਨਿਹੰਗ ਸਿੰਘ 30,000 ਦੀ ਗਿਣਤੀ ਵਿੱਚ ਸ਼ਹੀਦ ਹੋਇਆ ਹੋਵੇ, ਜਿੱਥੇ ਆਮ ਸਿੱਖ ਮੱਥਾ ਵੀ ਡਰ ਕੇ ਟੇਕਦਾ, ਬਾਹਰੋਂ ਵੀ ਲੰਘਦਾ, ਨਮਸਕਾਰ ਕਰਦਾ ਜਾਂਦਾ, ਉੱਥੇ ਧਾੜਵੀ ਬਦਮਾਸ਼ ਗੁੰਡਿਆਂ ਨੂੰ ਨਸ਼ਿਆਂ ਵਿੱਚ ਧੂਤ ਕਰਕੇ, ਨਸ਼ਿਆਂ ਵਿੱਚ ਮਸਤ ਕਰਕੇ ਇਸ ਧਰਤੀ ਤੇ ਆ ਕੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਿਹੜੇ ਪੰਥ ਦੀ ਸੇਵਾ ਵਿੱਚ ਹਾਜ਼ਰ ਸੀ। ਜਥੇਦਾਰ ਬਾਬਾ ਆਸਾ ਸਿੰਘ ਜੀ, ਬਾਬਾ ਜਗਦੀਸ਼ ਸਿੰਘ ਤੇ ਬਾਬਾ ਕਰਮਵੀਰ ਸਿੰਘ, ਉਹ ਤਾਂ ਪੜ੍ਹਦੇ ਸੀ, ਨੌਜਵਾਨ ਸੀ, ਉਹਨਾਂ ਨਾਲ ਵੀ ਈਰਖਾ ਕਮਾਈ ਗਈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਮੂੰਹ ਦੇ ਉੱਤੇ ਜੀ ਜੀ ਕਹਿਣ ਵਾਲੇ ਅਕਸਰ ਪਿੱਠ ਤੇ ਜਾ ਕਰਕੇ ਛੁਰੇ ਮਾਰਦੇ ਆ। ਜਿਹੜੇ ਮੂੰਹ ਤੇ ਆ ਕੇ ਚਾਪਲੂਸੀਆਂ ਕਰਦੇ, ਉਹੀ ਫਿਰ ਪਿੱਠ ਤੇ ਜਾ ਕਰਕੇ ਗੁਰੂ ਘਰ ਦੇ ਦੋਖੀਆਂ ਨੂੰ ਬ੍ਰਹਮ ਗਿਆਨੀ ਕਹਿੰਦੇ ਆ, ਤੇ ਜਿਨ੍ਹਾਂ ਦਾ ਪਰਿਵਾਰ ਮਰਿਆ ਹੋਵੇ ਉਹਨਾਂ ਦਾ ਨਾਮ ਵੀ ਲੈਣਾ ਪਸੰਦ ਨਹੀਂ ਕਰਦੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸੱਚ ਦਾ ਪ੍ਰਕਾਸ਼ ਹੈ। ਧੁੰਦ ਦੇ ਬੱਦਲ ਸੱਚ ਦੇ ਸੂਰਜ ਨੂੰ ਕਦੇ ਲੁਕਾ ਨਹੀਂ ਸਕਦੇ। ਥੋੜ੍ਹੀ ਦੇਰ ਵਾਸਤੇ ਚਾਨਣ ਮੱਧਮ ਹੁੰਦਾ, ਪਰ ਸੂਰਜ ਆਕਾਸ਼ ਵਿੱਚ ਉਦੇ ਹੋ ਕਰਕੇ ਦੁਬਾਰਾ ਆਪਣੀ ਰੋਸ਼ਨੀ ਨੂੰ ਘਰ ਘਰ ਪਹੁੰਚਾਉਂਦਾ। ਇਸੇ ਤਰ੍ਹਾਂ ਭਾਵੇਂ ਕਿ ਧੁੰਦ ਦੇ ਬੱਦਲ ਦੀ ਤਰ੍ਹਾਂ ਬੜੇ ਈਰਖਾਲੂ ਲੋਕਾਂ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਜੀ, ਉਹਨਾਂ ਦੇ ਰਾਹ ਵਿੱਚ ਰੁਕਾਵਟਾਂ ਬਣ ਕੇ ਈਰਖਾ ਵੀ ਕਮਾਈ, ਹਮਲੇ ਵੀ ਕੀਤੇ, ਪਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੇ ਉਹਨਾਂ ਸ਼ਹੀਦਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੈ ਕਿ ਜਿਹੜੇ ਰਾਹ ਵਿੱਚ ਰੁਕਾਵਟਾਂ ਬਣਦੇ ਸੀ ਉਹ ਅੱਜ ਨਜ਼ਰ ਨਹੀਂ ਆਉਂਦੇ ਤੇ ਖਾਲਸਾ ਪੰਥ ਬੁੱਢਾ ਦਲ ਦਾ ਨਾਮ ਦੇਸ਼ਾਂ ਵਿਦੇਸ਼ਾਂ ਵਿੱਚ ਚਮਕਦਾ ਪਿਆ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਤਰਸ ਰਹਿਮਤ ਹੈ। ਸੋ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ, ਉਹਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਖਾਲਸਾ ਪੰਥ ਬੁੱਢਾ ਦਲ ਦੇ ਪੰਜਵਾਂ ਤਖਤ ਦੇ ਪ੍ਰਚਾਰ ਦੀ ਸੇਵਾ ਲੈਂਦੇ ਰਹਿਣ। ਮਹਾਂਪੁਰਸ਼ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਜਿਵੇਂ ਪਹਿਲਾਂ ਵੀ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰਦੇ ਰਹੇ, ਅਗਾਂਹ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ ਦੇ ਨਾਲ ਪ੍ਰਚਾਰ ਕਰਦੇ ਰਹਿਣ। ਇਤਨੀਆਂ ਬੇਨਤੀਆਂ ਆਪ ਸਭ ਸੰਗਤਾਂ ਨੇ ਪ੍ਰਵਾਨ ਕਰਨੀਆਂ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਧੰਨਵਾਦ। ਇਹ ਸਨ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਘਨੱਈਆ ਜੀ। ਆਪ ਜੀ ਦੇ ਨਾਲ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਸੋ ਹੁਣ ਮੈਂ ਬੇਨਤੀ ਕਰਾਂ ਬੀਬੀ ਰਵਿੰਦਰ ਕੌਰ ਕਿ ਉਹਨਾਂ ਦਾ ਜਥਾ 10-15 ਵਾਸਤੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ ਬੀਬੀ ਮਹਿੰਦਰ ਕੌਰ।